ਕੱਲ੍ਹ 17 ਅਕਤੂਬਰ ਨੂੰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਜਨਮ ਦਿਨ ਸੀ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ। ਆਮ ਆਦਮੀ ਪਾਰਟੀ ਪੰਜਾਬ ਦੇ ਵਰਕਰਾਂ ਦੇ ਵੱਲੋਂ ਵੱਖੋ ਵੱਖਰੇ ਤਰੀਕੇ ਦੇ ਨਾਲ CM Bhagwant Mann ਦਾ ਜਨਮ ਦਿਨ ਮਨਾਇਆ ਗਿਆ। ਹਲਕਾ ਨਾਭਾ ਦੇ MLA Dev Mann ਉਹਨਾਂ ਦੇ ਵੱਲੋਂ ਵੀ ਆਪਣੇ ਢੰਗ ਨਾਲ ਸਰਦਾਰ ਭਗਵੰਤ ਸਿੰਘ ਮਾਨ ਦਾ ਜਨਮ ਦਿਨ ਮਨਾਇਆ ਗਿਆ। Dev Mann ਦੇ ਵੱਲੋਂ ਝੁੱਗੀਆਂ ਝੋਪੜੀਆਂ ਦੇ ਵਿੱਚ ਜਾ ਕੇ ਉਹਨਾਂ ਦੇ ਬੱਚਿਆਂ ਦੇ ਨਾਲ ਮਿਲ ਕੇ ਕੇਕ ਕੱਟਿਆ ਗਿਆ ਅਤੇ ਉਹਨਾਂ ਦੇ ਵਿੱਚ ਮਿਠਾਈਆਂ ਵੰਡੀਆਂ ਗਈਆਂ। ਅਤੇ ਇਸ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ Dev Mann ਨੇ ਕਿਹਾ ਕਿ ਆਮ ਆਦਮੀ ਪਾਰਟੀ ਪੰਜਾਬ ਦੀ ਸੱਚੀ ਤੇ ਸੁੱਚੀ ਨੀਅਤ ਨਾਲ ਸੇਵਾ ਕਰ ਰਹੀ ਹੈ, ਪਰ ਵਿਰੋਧੀ ਤਾਕਤਾਂ ਸਿਰ ਉਠਾ ਰਹੀਆਂ ਨੇ, ਪਰ ਇਹਨਾਂ ਵਿਰੋਧੀ ਤਾਕਤਾਂ ਨੂੰ ਸਿਰ ਉਠਾਉਣ ਨਹੀਂ ਦਿੱਤਾ ਜਾਵੇਗਾ।
ਬਿਲਕੁਲ ਜੀ, ਅੱਜ ਬਹੁਤ ਮੁਬਾਰਕ ਦਿਨ ਆ। ਪੰਜਾਬੀ ਦੇ ਦਿਲਾਂ ਦੀ ਧੜਕਣ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ, ਕ੍ਰਾਂਤੀਕਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ ਜਨਮ ਦਿਨ ਹੈ। ਅੱਜ ਨਾਭਾ ਦੇ ਵਿੱਚ ਅਸੀਂ ਸਪੈਸ਼ਲ ਗਰੀਬ ਬੱਚਿਆਂ ਦੇ ਵਿੱਚ ਆ ਕੇ, ਝੌਂਪੜੀਆਂ 'ਚ ਆ ਕੇ ਇਹ ਜਨਮ ਦਿਨ ਮਨਾ ਰਹੇ ਹਾਂ। ਉਹਨਾਂ ਕੇਕ ਉਹਨਾਂ ਤੋਂ ਕਟਵਾਇਆ ਜੀ ਔਰ ਮੂੰਹ ਮਿੱਠਾ ਕਰਾਇਆ, ਕੇਕ ਨਾਲ ਲੱਡੂ ਖਵਾਏ ਉਹਨਾਂ ਨੂੰ ਤੇ ਬੜੀਆਂ ਦੁਆਵਾਂ ਦੇ ਰਹੇ ਆ ਸਾਰੇ ਕਿ ਜੀ ਬਹੁਤ ਅੱਛਾ ਕੰਮ ਕਰ ਰਹੇ ਆ। ਸਾਡੀਆਂ ਦੁਆਵਾਂ ਨੇ ਪਰਮਾਤਮਾ ਨੂੰ ਕਿ ਭਗਵੰਤ ਮਾਨ ਸਾਹਿਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ, ਤੰਦਰੁਸਤ ਰਹਿਣ। ਸੋ ਅੱਜ ਇਹ ਇੱਕ ਕਿਉਂਕਿ Birthday ਦੀ ਖੁਸ਼ੀ ਜਿਹੜੀ ਹੈ ਜੀ, ਉਹ ਸਾਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਤਰੀਕੇ ਨਾਲ ਸਾਰੇ ਕੋਈ ਸੋਸ਼ਲ ਮੀਡੀਆ ਤੇ ਪੋਸਟ ਪਾ ਰਿਹਾ, ਕੋਈ ਕੇਕ ਕੱਟ ਰਿਹਾ, ਤਾਂ ਅਸੀਂ ਵੀ ਇਹ ਇੱਕ ਕੋਸ਼ਿਸ਼ ਕੀਤੀ ਹੈ।
ਨਰਿੰਦਰ ਮੋਦੀ ਨੇ ਵੀ ਦਿੱਤੀਆਂ ਨੇ ਵਧਾਈਆਂ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਮੋਦੀ ਸਾਹਿਬ ਪ੍ਰਧਾਨ ਮੰਤਰੀ ਨੇ ਮੌਕੇ ਤੇ ਸਾਡੇ ਰਿਸਪੈਕਟਡ ਨੇ ਔਰ ਭਗਵੰਤ ਮਾਨ ਸਾਹਿਬ ਵੀ ਰਿਸਪੈਕਟਡ ਨੇ, ਉਹ ਪੰਜਾਬ ਦੇ ਚੀਫ ਮਿਨਿਸਟਰ ਨੇ। ਇੱਕ ਪ੍ਰੋਟੋਕੋਲ ਬਣਦਾ ਜੀ, ਵਧਾਈਆਂ ਤਾਂ ਬਣਦੀਆਂ ਨੇ ਜੀ। ਤੇ ਅਸੀਂ ਵੀ ਨਾਭਾ ਦੇ ਵਿੱਚ ਨਾਭਾ ਦੀ ਸਮੁੱਚੀ ਟੀਮ ਵੱਲੋਂ, ਸਾਡੇ ਸਾਰਿਆਂ ਵੱਲੋਂ ਢੇਰ ਸਾਰੀਆਂ ਟਰੱਕ ਭਰ ਕੇ ਭਗਵੰਤ ਮਾਨ ਸਾਹਿਬ ਨੂੰ ਮੁਬਾਰਕਾਂ ਦੇਣੀਆਂ ਚਾਹੁੰਦੇ ਹਾਂ। ਪਰਮਾਤਮਾ ਕਿਰਪਾ ਕਰੇ, ਭਗਵੰਤ ਮਾਨ ਸਾਹਿਬ ਹਮੇਸ਼ਾ ਤੰਦਰੁਸਤ ਰਹਿਣ ਔਰ ਚੜ੍ਹਦੀ ਕਲਾ ਵਿੱਚ ਰਹਿਣ।
ਕਿਸ ਤਰ੍ਹਾਂ ਦੇਖਦੇ ਹੋ ਜੋ ਚੋਣ ਹੋਣ ਜਾ ਰਹੀ ਹੈ ਕਾਂਗਰਸ ਦੀ? ਰਾਜਾ ਵੜਿੰਗ ਕਹਿ ਰਹੇ ਨੇ ਪਾਰਟੀਬਾਜ਼ੀ, ਕਹਿ ਰਹੇ ਵੀ ਪਰਿਵਾਰਵਾਦ ਚੱਲ ਰਿਹਾ, ਵੀ ਹੁਣ ਪਰਿਵਾਰਵਾਦ ਤੋਂ ਅਲੱਗ ਹੋ ਕੇ ਕਹਿੰਦਾ ਹੁਣ ਉਂਗਲਾਂ ਆ ਗਈਆਂ ਵਿਰੋਧੀਆਂ ਦੇ ਮੂੰਹ 'ਚ।
ਦੇਖੋ, ਇਦਾਂ ਦਾ ਕੁਝ ਨਹੀਂ ਹੈਗਾ। ਜਿਹੜਾ ਅਸੀਂ ਤਾਂ ਚਾਹੁੰਦੇ ਹਾਂ ਕਿ ਪਾਰਟੀ ਜਿਹੜੀ ਹੈ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਆਪਣੇ ਦੇਸ਼ ਲਈ, ਆਪਣੇ ਲੋਕਾਂ ਲਈ ਕੰਮ ਕਰੇ, ਜਿਨ੍ਹਾਂ ਨੇ ਵੱਡਾ ਮੌਕਾ ਕਾਂਗਰਸ ਨੂੰ ਦਿੱਤਾ ਪੰਜਾਬ ਦੇ ਵਿੱਚ ਵੀ, ਦੇਸ਼ ਦੇ ਵਿੱਚ ਵੀ। ਤੇ ਕੋਈ ਐਸਾ ਪ੍ਰਧਾਨ ਬਣੇ ਜਿਹੜਾ ਲੋਕਾਂ ਲਈ ਕੰਮ ਕਰੇ, ਦੇਸ਼ ਲਈ ਕੰਮ ਕਰੇ। ਪਰ ਇਸ ਤੋਂ ਪਹਿਲਾਂ ਜਿੰਨਾ ਮੌਕਾ ਅੱਜ ਤੱਕ ਕਾਂਗਰਸ ਨੂੰ ਮਿਲਿਆ, ਸ਼ਾਇਦ ਹੋਰ ਕਿਸੇ ਪਾਰਟੀ ਨੂੰ ਨਹੀਂ ਮਿਲਿਆ। ਤਾਂ ਜੇ ਸੋਚਦੇ ਆ ਕਿ ਸ਼ਾਇਦ ਗਾਂਧੀ ਪਰਿਵਾਰ ਨੂੰ ਪਿੱਛੇ ਕਰਕੇ ਕੋਈ ਹੋਰ ਮਖੌਟਾ ਮੂਹਰੇ ਲਾ ਦਈਏ ਵੀ ਚਲਾਵਾਂਗੇ ਅਸੀਂ, ਸਿਰਫ ਇੱਕ ਡੰਮੀ ਪ੍ਰਧਾਨ ਅਸੀਂ ਬਣਾ ਦਈਏ ਤੇ ਜਿਹੜਾ ਦੇਖਣ ਨੂੰ ਹੋਵੇ ਵੀ ਹਾਂ ਵੀ ਗਾਂਧੀ ਪਰਿਵਾਰ ਤੋਂ ਬਾਹਰ ਦਾ, ਪਰ ਆਪਰੇਟ ਅਸੀਂ ਕਰੀਏ, ਦੇਸ਼ ਦੇ ਲੋਕ ਇਸ ਗੱਲ ਨੂੰ ਸਮਝਦੇ ਆ, ਦੇਸ਼ ਦੇ ਲੋਕਾਂ ਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਸੋਝੀ ਇਸ ਗੱਲ ਦੀ, ਕਿਉਂਕਿ ਆਮ ਆਦਮੀ ਪਾਰਟੀ, ਸਾਡੇ ਮੁੱਖ ਮੰਤਰੀ, ਦਿੱਲੀ ਸਰਕਾਰ ਅਰਵਿੰਦ ਕੇਜਰੀਵਾਲ ਸਾਹਿਬ ਕਨਵੀਨਰ ਆਮ ਆਦਮੀ ਪਾਰਟੀ, ਉਹ ਲਗਾਤਾਰ ਸਾਡੀ ਸਾਰੀ ਟੀਮ ਜਿਹੜੀ ਆ, ਸੰਜੇ ਸਿੰਘ ਜੀ, ਮਨੀਸ਼ ਸਿਸੋਦੀਆ ਜੀ, ਸਾਡੇ ਜਿਹੜੇ ਨੇ ਰਾਘਵ ਚੱਢਾ ਜੀ, ਉਹ ਸਾਰੇ ਪੂਰੇ ਗੁਜਰਾਤ ਦੇ ਵਿੱਚ ਜਿੱਥੇ ਵੀ ਜਾ ਰਹੇ ਆ ਗੱਲ ਦੱਸ ਰਹੇ ਆ ਵੀ ਇਹ ਪਾਰਟੀਆਂ ਨੇ ਜਿਨ੍ਹਾਂ ਨੇ ਹਿੰਦੁਸਤਾਨ ਦਾ, ਆਪਣੇ ਦੇਸ਼ ਦਾ, ਭਾਰਤ ਦਾ ਬੇੜਾ ਗਰਕ ਕੀਤਾ, ਇਹਨਾਂ ਤੋਂ ਸੁਚੇਤ ਰਹੋ। ਇਹ ਉਹ ਪਾਰਟੀਆਂ ਨੇ ਜਿਹੜੀਆਂ ਗਰੀਬੀ ਦੇ ਨਾਂ ਤੇ, ਡਿਵੈਲਪਮੈਂਟ ਦੇ ਨਾਂ ਤੇ ਵੋਟਾਂ ਮੰਗਦੇ ਰਹੀਆਂ, ਗੁਜਰਾਤ ਮਾਡਲ ਦੇ ਨਾਂ ਤੇ ਵੋਟਾਂ ਮੰਗਦੇ ਰਹੀਆਂ, ਪਰ ਅੱਜ ਹੈ ਉਹ ਕੁਝ ਵੀ ਨਹੀਂ ਹੈ। ਪਿੰਡਾਂ ਦੇ ਵਿੱਚ ਬਿਜਲੀ ਤੱਕ ਨਹੀਂ ਹੈ, ਸੜਕਾਂ ਟੁੱਟੀਆਂ ਪਈਆਂ ਨੇ, ਸਕੂਲ ਨਹੀਂ ਚੱਜਦੇ, ਹਸਪਤਾਲ ਨਹੀਂ ਚੱਜਦੇ, ਲੋਕ ਉੱਥੇ ਹੀ ਖੜ੍ਹੇ ਨੇ ਜੀ। ਤੇ ਇਹ ਸਿਰਫ ਕਹਿਣ ਨੂੰ ਗੱਲਾਂ ਨੇ ਜੀ, ਇਹ ਜੋ ਮਰਜ਼ੀ ਕਰ ਲੈਣ ਕਾਂਗਰਸ ਵਾਲੇ, ਪ੍ਰਧਾਨ ਕਾਂਗਰਸ ਦਾ ਭਾਵੇਂ ਗਾਂਧੀ ਪਰਿਵਾਰ ਚੋਂ ਬਣੇ, ਕੋਈ ਬਾਹਰੋਂ ਬਣੇ, ਪਰ ਉਹ ਡੰਮੀ ਹੈ ਜੀ। ਉਹ ਦੇਸ਼ ਵੱਲੋਂ ਨਕਾਰੇ ਹੋਏ ਲੋਕਾਂ ਵਿੱਚੋਂ ਪ੍ਰਧਾਨ ਹੈ। ਪ੍ਰਧਾਨ ਤਾਂ ਹੁੰਦਾ ਜਿਹੜਾ ਦਿਲੋਂ ਹੋਵੇ ਲੋਕਾਂ ਨੂੰ, ਜਿਹਨੂੰ ਮੌਕਾ ਮਿਲਿਆ ਹੋਵੇ ਤੇ ਉਹ ਮੌਕੇ ਨੂੰ ਸਾਂਭ ਨਾ ਸਕੇ ਹੁਣ, ਔਰ ਲੋਕਾਂ ਨੂੰ ਲਗਾਤਾਰ ਗਰੀਬੀ ਰੇਖਾ ਤੋਂ ਥੱਲੇ ਕਰਨ ਦਾ ਕੰਮ ਕੀਤਾ ਹੋਵੇ ਔਰ ਲੋਕਾਂ ਨੂੰ ਬੇਰੁਜ਼ਗਾਰ ਕਰਨ ਦਾ ਕੰਮ ਕੀਤਾ ਹੋਵੇ, ਕਿਸਾਨ ਜਿੱਤੋਂ ਦੁਖੀ ਹੋਣ। ਇਹ ਉਹੀ ਕਾਂਗਰਸ ਹੈ ਜਿਹਨੇ ਲੰਮੇ ਸਮੇਂ ਤੋਂ ਸਭ ਤੋਂ ਵੱਧ ਅਗਰ ਘਾਣ ਕੀਤਾ ਪੂਰੇ ਦੇਸ਼ ਦੇ ਵਿੱਚ ਕਾਂਗਰਸ ਸਰਕਾਰ ਨੇ ਕੀਤਾ, ਦੂਜੇ ਨੰਬਰ ਤੇ ਕੀਤਾ ਬੀਜੇਪੀ ਨੇ। ਸੋ ਇਹ ਚਿਹਰੇ ਬਦਲੇ ਹੋਏ ਨੇ ਜੀ, ਇਹ ਗਿਰਗਟ ਵਾਂਗੂ ਰੰਗ ਬਦਲਦੇ ਨੇ। ਇਹਨਾਂ ਦੀ ਬੈਕ ਸਟੇਜ ਤੇ ਟੂ ਫੇਸ ਰਾਜਨੀਤੀ ਕਰਦੇ ਆ, ਫਰੰਟ ਤੇ ਚਿਹਰਾ ਜਿਹੜਾ ਉਹ ਹੋਰ ਹੈ, ਜਿਹੜਾ ਬੈਕ ਤੇ ਆ ਹੋਰ ਹੈ, ਯਾਨੀ ਸਿੱਧੇ ਸਿੱਧੇ ਤਰੀਕੇ ਨਾਲ ਕਬਜ਼ਾ ਜਿਹੜਾ ਗਾਂਧੀ ਪਰਿਵਾਰ ਦਾ ਹੀ ਹੈ।
20 ਸਾਲਾਂ ਮਗਰੋਂ ਪ੍ਰਧਾਨਗੀ ਦੀ ਚੋਣ ਕਿਸ ਤਰ੍ਹਾਂ ਦੇਖਦੇ ਹੋ?
ਸੀਬੀਆਈ ਜਾਂਚ ਕਰ ਰਹੀ ਆ,
20 ਸਾਲ ਦਾ ਅਰਸਾ ਬਹੁਤ ਹੁੰਦਾ।
ਹਾਂ ਬਿਲਕੁਲ ਜੀ, 20 ਸਾਲ ਦੇ ਵਿੱਚ ਕਾਂਗਰਸ ਦੇਖੋ, ਮਨਮੋਹਨ ਸਿੰਘ ਜੀ 10 ਸਾਲ ਪ੍ਰਾਈਮ ਮਿਨਿਸਟਰ ਰਹੇ ਆ, ਉਸ ਤੋਂ ਬਾਅਦ 14 ਦੇ ਵਿੱਚ ਮੋਦੀ ਸਾਹਿਬ ਜਿਹੜੇ ਆ ਉਹ ਪ੍ਰਾਈਮ ਮਿਨਿਸਟਰ ਬਣਦੇ ਆ, ਤੇ ਹੁਣ ਮੋਦੀ ਸਾਹਿਬ ਨੂੰ ਵੀ 8 ਸਾਲ ਹੋ ਚੱਲੇ ਆ ਜੀ ਪ੍ਰਾਈਮ ਮਿਨਿਸਟਰ ਬਣਿਆ ਨੂੰ। ਤੇ ਕਾਂਗਰਸ ਦੀ ਇੰਨਾ ਸਮਾਂ ਚੋਣ ਨਾ ਹੋਣੀ ਇਹ ਸਾਬਤ ਕਰਦੀ ਆ ਵੀ ਕਾਂਗਰਸ ਦੇ ਵਿੱਚ ਡੈਮੋਕ੍ਰੇਸੀ ਹੈ ਨਹੀਂ, ਪਾਰਟੀ 'ਚ ਡੈਮੋਕ੍ਰੇਸੀ ਹੈ ਨਹੀਂ, ਪਾਰਟੀ ਦੇ ਵਿੱਚ ਪਰਿਵਾਰਵਾਦ ਭਾਰੂ ਆ। 20 ਸਾਲ ਜਿਨ੍ਹਾਂ ਦੇ ਮੂੰਹ ਕਨੀ ਦੇਖਦੇ ਰਹੇ ਔਰ ਬਣਿਆ ਕੱਖ ਨਹੀਂ, ਅੱਜ ਉਹਨਾਂ ਨੂੰ ਬਦਲਾ ਕੇ ਆਪਾਂ ਕਿਸੇ ਹੋਰ ਨੂੰ ਬਣਾਉਣ ਦੀ ਕੋਸ਼ਿਸ਼ ਕਰਕੇ ਕਹਾਂਗੇ ਸਾਨੂੰ ਮੌਕਾ ਦੇ ਦਿਓ। ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਜਿਹੜਾ ਮਰਜ਼ੀ ਪ੍ਰਧਾਨ ਹੋਵੇ, ਇਹਨਾਂ ਦੇ ਮਨ ਦੇ ਵਿੱਚ ਨਾ, ਜਿਹੜਾ ਰਾਹੁਲ ਗਾਂਧੀ ਤੁਰਿਆ ਫਿਰਦਾ ਅੱਜ ਕੱਲ੍ਹ, ਉਹਦੇ ਮਨ ਦੇ ਵਿੱਚ ਕੋਈ ਲਾਲਸਾ ਵੀ ਮੈਂ ਬਸ ਵਿਆਹ ਹੀ ਪ੍ਰਧਾਨ ਮੰਤਰੀ ਬਣ ਕੇ ਕਰਾਉਣਾ ਜੀ। ਉਹ ਇਸ ਵਹਿਮ 'ਚ ਨੇ, ਉਹਨਾਂ ਦਾ ਵਹਿਮ ਹੀ ਰਹਿ ਜਾਣਾ, ਬਣਨਾ ਬੁਣਨਾ ਕੱਖ ਨਹੀਂ ਜੀ।
ਸੀਬੀਆਈ ਜਾਂਚ ਕਰ ਰਹੀ ਆ, ਪੁੱਛਗਿੱਛ ਕਰ ਰਹੀ ਆ ਮਨੀਸ਼ ਸਿਸੋਦੀਆ ਤੋਂ, ਕਿਵੇਂ ਜੱਜ ਕਰਦਾ?
ਕਰੇ ਪੁੱਛਗਿੱਛ ਜੀ, ਅਸੀਂ ਤਾਂ ਕਹਿੰਦੇ ਆ ਕਰੇ ਪੁੱਛਗਿੱਛ, ਜੇ ਕੋਈ ਸਾਬਤ ਹੁੰਦਾ ਤਾਂ ਕਰੇ ਪੁੱਛਗਿੱਛ, ਕਾਨੂੰਨ ਦੇ ਮੁਤਾਬਕ ਕਾਰਵਾਈ ਕਰੇ। ਪਰ ਇਹ ਸਾਰੀਆਂ ਜਿਹੜੀਆਂ ਚਾਲਾਂ ਨੇ ਸਿਰਫ ਇਲੈਕਸ਼ਨ ਨੂੰ ਮੁੱਖ ਰੱਖ ਕੇ ਕੀਤੀਆਂ ਜਾ ਰਹੀਆਂ ਨੇ। ਪਹਿਲਾਂ ਹੀ ਚਾਲ ਇਹਨਾਂ ਨੇ ਹਿਮਾਚਲ ਦੇ ਵਿੱਚ ਸਾਡੇ ਸਤਿੰਦਰ ਜੈਨ ਸਾਹਿਬ ਜਿਹੜੇ ਦਿੱਲੀ ਦੇ ਹੈਲਥ ਮਿਨਿਸਟਰ ਆ, ਉਹ ਕਿਉਂਕਿ ਪ੍ਰਭਾਰੀ ਸੀਗੇ, ਉਹਨਾਂ ਨੂੰ ਇਹਨਾਂ ਨੇ ਨਜਾਇਜ਼ ਤਰੀਕੇ ਨਾਲ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ, ਜਿਹੜਾ ਕਿ ਕੋਰਟ ਨੇ ਵੀ ਕਹਿ ਦਿੱਤਾ ਵੀ ਕੋਈ ਐਵੀਡੈਂਸ ਨਹੀਂ ਹੈਗੇ, ਤੇ ਤਾਂ ਕਿ ਹਿਮਾਚਲ ਦੇ ਵਿੱਚ ਆਮ ਪਾਰਟੀ ਦੀ ਪਕੜ ਜਿਹੜੀ ਹੈ ਕਮਜ਼ੋਰ ਪਵੇ। ਹੁਣ ਉਹੀ ਕੰਮ ਗੁਜਰਾਤ ਦੇ ਵਿੱਚ ਕਰ ਰਹੇ ਆ। ਇਹਨਾਂ ਨੂੰ ਪਤਾ ਕਿ ਦਿੱਲੀ ਦਾ ਮਾਡਲ ਜਿਹੜਾ ਸਿੱਖਿਆ ਦਾ ਉਹ ਮਨੀਸ਼ ਸਿਸੋਦੀਆ ਦੀ ਦੇਣ ਹੈ, ਤੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਸ਼ਰਾਬ ਮਾਫੀ 'ਚ ਪੈਸੇ ਖਾ ਕੇ ਜੀ ਉਹ ਕਰ ਗਏ, ਪਰ ਪੂਰੇ ਦੇਸ਼ ਦੇ ਵਿੱਚ ਇੱਕੋ ਇੱਕ ਸਟੇਟ ਆ ਦਿੱਲੀ, ਜਿਹੜੀ ਸਰਪਲਸ ਸਟੇਟ ਹੈ ਜੀ। ਔਰ ਜਿੱਥੇ ਜਿੱਥੇ ਬੀਜੇਪੀ ਦੀਆਂ ਸਰਕਾਰਾਂ ਨੇ, ਵੱਡਾ ਸਵਾਲ ਹੈ ਇੱਕ, ਜਿੱਥੇ ਜਿੱਥੇ ਬੀਜੇਪੀ ਦੀਆਂ ਸਰਕਾਰਾਂ ਨੇ ਇਹ ਸਾਰੀਆਂ ਕਰਜ਼ਾਈ ਨੇ। ਗੁਜਰਾਤ ਵੀ ਅੱਜ 3 ਲੱਖ ਕਰੋੜ ਤੋਂ ਉੱਪਰ ਦਾ ਕਰਜ਼ਾਈ ਹੈ ਜੀ, ਹਿਮਾਚਲ ਵੀ ਕਰਜ਼ਾਈ ਹੈ। ਬਾਕੀ ਜਿੱਥੇ ਵੀ ਇਹਨਾਂ ਦਾ ਰਾਜ ਹੈ, ਜਿੱਥੇ ਵੀ ਕਾਂਗਰਸ ਦਾ ਰਾਜ ਹੈ ਜਾਂ ਬੀਜੇਪੀ ਦਾ ਰਾਜ ਹੈ, ਇਹ ਸਾਰੀਆਂ ਕਰਜ਼ਾਈ ਨੇ। ਸੋ ਇਹਦਾ ਮਤਲਬ ਇਹ ਹੈ ਕਿ ਇਹ ਸਿਰਫ ਤੇ ਸਿਰਫ ਈਡੀ ਦਾ ਸਹਾਰਾ ਲੈ ਕੇ, ਡਰਾ ਧਮਕਾ ਕੇ ਦੂਜੀਆਂ ਪਾਰਟੀਆਂ ਕੋ ਉੱਭਰ ਨਾ ਸਕੇ, ਉਹਨੂੰ ਡਰਾਉਣਾ ਚਾਹੁੰਦੇ ਨੇ ਕਿ ਸਾਡੇ ਕੋਲੇ ਕੁਰਸੀ ਰਵੇ। ਹਿੰਦੁਸਤਾਨ ਦੇ ਲੋਕ 130 ਕਰੋੜ ਲੋਕਾਂ ਲਈ ਵੱਡਾ ਸਵਾਲ ਹੈ ਕਿ ਉਹਨਾਂ ਨੇ ਆਪਣੇ ਦੇਸ਼ ਨੂੰ ਅੱਗੇ ਵਧਾਉਣਾ ਕਿ ਕਾਂਗਰਸ ਨੂੰ ਅੱਗੇ ਵਧਾਉਣਾ ਜਾਂ ਬੀਜੇਪੀ ਨੂੰ ਅੱਗੇ ਵਧਾਉਣਾ ਜੀ। ਇਹਨਾਂ ਨੇ ਕਿਸੇ ਲੀਡਰ ਦਾ ਭਵਿੱਖ ਬਚਾਉਣਾ ਜਾਂ ਆਪਣੇ ਦੇਸ਼ ਦਾ ਭਵਿੱਖ ਬਚਾਉਣਾ, ਵੱਡਾ ਸਵਾਲ ਹੈ ਇੱਕ। ਤੇ ਮੈਂ ਉਮੀਦ ਕਰਦਾ ਕਿ 130 ਕਰੋੜ ਲੋਕ ਅਰਵਿੰਦ ਕੇਜਰੀਵਾਲ ਸਾਹਿਬ ਦੇ ਨਾਲ, ਆਮ ਆਦਮੀ ਪਾਰਟੀ ਦੇ ਨਾਲ ਨੇ। ਔਰ ਅਸੀਂ ਨਾ ਡਰਦੇ ਹਾਂ, ਜਿੰਨੇ ਮਰਜ਼ੀ ਕੇਸ ਪਾ ਲਓ, ਜੇਲ੍ਹਾਂ 'ਚ ਬੰਦ ਕਰ ਦਿਓ। ਇਹ ਹੁੰਦਾ ਆਇਆ ਜੀ, ਇਹ ਹੁੰਦਾ ਆਇਆ ਪਹਿਲਾਂ ਜੋ ਵੀ ਜਦੋਂ ਵੀ। ਦੇਖੋ, ਨਪੋਲੀਅਨ ਨੇ ਇੱਕ ਗੱਲ ਕਹੀ ਹੈ ਕਿ ਅਗਰ ਕਿਸੇ ਦੇਸ਼ ਦੇ ਵਿੱਚ ਜਦੋਂ ਕ੍ਰਾਂਤੀ ਦੀ ਗੱਲ ਚੱਲਣੀ ਸ਼ੁਰੂ ਹੋ ਜਾਵੇ, ਅਗਰ ਲੋਕਾਂ ਦੇ ਵਿੱਚ ਇੱਕ ਮੂਵਮੈਂਟ ਸ਼ੁਰੂ ਹੋ ਜਾਵੇ, ਬਦਲਾਅ ਦੀ ਕ੍ਰਾਂਤੀ ਦੀ ਸ਼ੁਰੂ ਹੋ ਜਾਵੇ, ਉੱਥੇ ਧਰਮ ਦਾ ਪੱਤਾ ਸੁੱਟ ਦਿਓ, ਉੱਥੇ ਜਾਤ ਪਾਤ ਦਾ ਪੱਤਾ ਸੁੱਟ ਦਿਓ, ਉੱਥੇ ਜਿਹੜਾ ਤਾਕਤ ਦਾ ਪੱਤਾ ਸੁੱਟ ਦਿਓ ਕਿ ਤੁਸੀਂ ਆਪਣੀ ਤਾਕਤ ਇਸਤੇਮਾਲ ਕਰਕੇ ਕਿਸੇ ਤਰੀਕੇ ਨਾਲ ਉਸ ਨੂੰ ਦਬਾਉਣ ਦੀ ਕੋਸ਼ਿਸ਼ ਕਰੋ। ਸੇਮ ਕਨਸੈਪਟ ਤੇ ਕੰਮ ਕਰ ਰਹੀ ਹੈ ਬੀਜੇਪੀ, ਇਸੇ ਕਨਸੈਪਟ ਤੇ ਕੰਮ ਕੀਤਾ ਪਹਿਲਾਂ ਕਾਂਗਰਸ ਨੇ। ਸੋ ਇਹ ਜਿਹੜਾ ਬੜਾ ਮਾੜਾ। ਸਾਡੇ ਅਰਵਿੰਦ ਕੇਜਰੀਵਾਲ ਸਾਹਿਬ ਕਨਵੀਨਰ ਆਮ ਆਦਮੀ ਪਾਰਟੀ, ਮੁੱਖ ਮੰਤਰੀ ਭਗਵੰਤ ਮਾਨ ਜੀ ਪੰਜਾਬ, ਇੱਕੋ ਇੱਕ ਨਾਰਾ ਦੇ ਰਿਹਾ ਕਿ ਇੰਡੀਆ ਮੇਕ ਨੰਬਰ 1, ਅਸੀਂ ਭਾਰਤ ਦੇਸ਼ ਨੂੰ ਦੁਨੀਆ ਦਾ ਇੱਕ ਨੰਬਰ ਮੁਲਕ ਬਣਾਉਣਾ। ਔਰ ਇਹ ਲੋਕ ਕਹਿੰਦੇ ਵੀ ਅਸੀਂ ਆਪਣੇ ਦੇਸ਼ ਨੂੰ ਜੋ ਮਰਜ਼ੀ ਅਸੀਂ ਕਰੀਏ, ਜਿਵੇਂ ਮਰਜ਼ੀ ਕਰੀਏ, ਮੁਲਕ ਦਾ ਕੁਝ ਬਣੇ ਨਾ ਬਣੇ, ਪਰ ਸਾਡੇ ਜਿਹੜੇ ਯਾਰ ਨੇ ਅਡਾਨੀ ਅੰਬਾਨੀ, ਉਹਨਾਂ ਕੋਲੇ ਪੈਸਾ ਆਉਂਦਾ ਜਾਵੇ, ਉਹ ਕਰੋੜਪਤੀ ਬਣ ਜਾਣ, ਉਹ ਅਰਬਪਤੀ ਬਣ ਜਾਣ, ਉਹ ਖਰਬਪਤੀ ਬਣ ਜਾਣ, ਦੁਨੀਆ ਦੇ ਟੌਪ ਅਮੀਰਾਂ 'ਚ ਇੱਕ ਬਣ ਜਾਣ, ਦੇਸ਼ ਜਾਵੇ ਢੱਠੇ ਖੂਹ 'ਚ। ਇਹਨਾਂ ਦਾ ਇਹ ਮਕਸਦ ਆ।
MLA ਸਾਹਿਬ, ਵਿਰੋਧੀਆਂ ਦਾ ਨਿਸ਼ਾਨਾ ਕਿ ਸ਼ਾਮ ਸੁੰਦਰ ਅਰੋੜਾ ਨੂੰ ਗ੍ਰਿਫਤਾਰ ਕਰ ਲਿਆ ਗਿਆ, ਫੌਜਾ ਸਨਾਰੀਆ ਨੂੰ ਅਜੇ ਤੱਕ ਆਮ ਪਾਰਟੀ ਨੇ ਗ੍ਰਿਫਤਾਰ ਨਹੀਂ ਕੀਤਾ, ਵੀ ਬਦਲਾਖੋਰੀ ਦੀ ਨੀਤੀ ਤੇ ਚੱਲ ਰਹੀ ਹੈ।
ਮੇਰੀ ਗੱਲ ਸੁਣੋ, ਉਹਨਾਂ ਦਾ ਕੇਸ ਚੱਲ ਰਿਹਾ ਜੀ ਸ਼ਾਮ ਸੁੰਦਰ ਅਰੋੜਾ ਜੀ ਦਾ, ਉਹਨੂੰ ਕਿਹਨੇ ਭੇਜਿਆ ਸੀ ਉਹਨਾਂ ਦੇ ਘਰੇ ਜਾ ਕੇ ਸੈਟਿੰਗ ਕਰਨ ਨੂੰ ਜੀ? ਜਿਹੜੇ ਕਹਿੰਦੇ ਸੀ ਕਿ ਮੇਰੇ ਨਾਲ ਸੈਟਿੰਗ ਕਰ ਲਓ, ਆਹ ਲੈ ਲਓ 50 ਲੱਖ, ਮੈਂ ਕਰੋੜ ਵੀ ਦੇ ਸਕਦਾ। ਇਹ ਕਿਹਾ ਕਿ ਨਹੀਂ ਕਿਹਾ? ਕਿਹਨੇ ਕਿਹਾ ਜੀ? ਸ਼ਾਮ ਸੁੰਦਰ ਅਰੋੜਾ ਨੇ 50 ਲੱਖ ਰੁਪਏ ਲੈ ਕੇ ਕੌਣ ਗਿਆ ਜੀ ਗੱਡੀ 'ਚ? ਸ਼ਾਮ ਸੁੰਦਰ ਅਰੋੜਾ। ਇਹਦੇ ਵਿੱਚ ਵਿਰੋਧੀ ਕਿੱਥੋਂ ਆ ਗਏ ਜੀ? ਇੱਥੋਂ ਰਾਜਨੀਤੀ ਕਿੱਥੋਂ ਆ ਗਈ? ਪੁੱਠੇ ਕੰਮ ਤਾਂ ਆਪ ਕਰਨੇ ਆ, ਫਿਰ ਇਹ ਸੋਚਦੇ ਵੀ ਸ਼ਾਇਦ ਅਸੀਂ ਅਫਸਰਾਂ ਨੂੰ, ਅਸੀਂ ਸੀਬੀਆਈ ਜਿਹੜੀ ਆ ਵਿਜੀਲੈਂਸ ਆ ਉਹਨੂੰ ਖਰੀਦ ਲਾਂਗੇ, ਵੀ ਸੈਟਿੰਗ ਕਰ ਲਾਂਗੇ। ਇਹ ਭੁਲੇਖੇ ਨੇ। ਸਾਡੇ ਵਿਜੀਲੈਂਸ ਦੇ ਜਿੰਨੇ ਵੀ ਅਫਸਰ ਨੇ, ਮਿਸਟਰ ਸ਼ਰਮਾ ਜੀ ਜਿਹੜੇ, ਉਹਨਾਂ ਨੇ ਬੜੀ ਪਾਰਦਰਸ਼ਤਾ ਦੇ ਨਾਲ, ਬੜੀ ਇੰਟੈਲੀਜੈਂਸ ਦੇ ਨਾਲ CM ਸਾਹਿਬ ਦੀ ਪੂਰੀ ਰਾਤ ਨਹੀਂ ਸੁੱਤੇ ਉੱਦਣ ਮੁੱਖ ਮੰਤਰੀ ਸਾਹਿਬ ਸਾਡੇ। ਔਰ ਇਹ ਬਹੁਤ ਵੱਡਾ ਸਕੈਂਡਲ ਜਿਹੜਾ ਕੀਤਾ, ਬੀਜੇਪੀ ਚਲੇ ਗਿਆ ਸੀ, ਉਹਨੂੰ ਇਹ ਲੱਗਦਾ ਬੀਜੇਪੀ ਚਲੇ ਗਏ ਸ਼ਾਇਦ ਸਾਡੇ ਤੇ ਰੇਡ ਨਹੀਂ ਪਊਗੀ ਜਾਂ ਸਾਨੂੰ ਅਫਸਰ ਕੁਝ ਕਹਿਣਗੇ ਨਹੀਂ। ਇਹ ਗਲਤ ਫਹਿਮੀ ਆ। ਬੈਕ ਡੋਰ ਤੇ ਬੀਜੇਪੀ ਵੀ ਸਾਨੂੰ ਕਹਿੰਦੀ ਆ ਵੀ ਚੱਕ ਦਿਓ ਕੰਮ ਨੂੰ। ਇਹ ਸਭ ਜਿਹੜਾ ਮਾਲ ਹੈ ਨਾ ਜਿਹੜਾ ਸਾਡੇ ਚ ਆਇਆ, ਇਹ ਸਭ ਇਹ ਵੀ ਵਿਰੋਧੀਆਂ ਦੀ ਚਾਲ ਆ, ਬੀਜੇਪੀ ਨੂੰ ਖਰਾਬ ਕਰਨ ਦੀ ਬਹੁਤ ਵੱਡੀ ਸਾਜ਼ਿਸ਼ ਆ। ਅਸੀਂ ਵੀ ਚਾਹੁੰਦੇ ਆ ਵੀ ਮਾਲ ਕਿਸੇ ਨਾ ਕਿਸੇ ਤਰੀਕੇ ਨਾਲ ਜੇਲ੍ਹ 'ਚ ਜਾਵੇ ਸਾਰਾ।
ਫੌਜਾ ਸਿੰਘ ਸਨਾਰੀਆ ਗ੍ਰਿਫਤਾਰ ਕਿਉਂ ਨਹੀਂ ਹੋ ਰਹੇ?
ਉਹਨਾਂ ਨੂੰ ਕਾਰਨ ਦੱਸੋ ਨੋਟਿਸ ਗਿਆ ਹੈ। ਉਹ ਆਡੀਓ ਅਸਲੀ ਹੈ ਕਿ ਨਕਲੀ ਹੈ, ਕਿਸ ਵੇ ਨਾਲ ਬਣੀ ਹੈ? ਅੱਜ ਕੱਲ੍ਹ ਕਲਾਕਾਰੀ ਬਹੁਤ ਹੈ ਜੀ, ਅੱਜ ਕੱਲ੍ਹ ਤਾਂ ਜੋ ਮਰਜ਼ੀ ਬਣਾ ਲਓ, ਅੱਜ ਕੱਲ੍ਹ ਤਾਂ ਡੁਪਲੀਕੇਟ ਆਵਾਜ਼ਾਂ ਨਿਕਲਦੀਆਂ ਨੇ, ਅੱਜ ਕੱਲ੍ਹ ਤਾਂ ਐਡੀਟਿੰਗ ਹੋ ਜਾਂਦੀ ਹੈ, ਬੜਾ ਕੁਝ ਹੋ ਜਾਂਦਾ। ਇਹ ਜਿਹੜਾ ਦਾਇਰਾ ਸਾਰਾ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ, ਉਹਨਾਂ ਕੋਲੇ ਇਹ ਪਾਵਰ ਹੈ ਸਾਰੀ। ਉਹ ਇਨਕੁਆਇਰੀ ਇਹਦੀ ਉਹਨਾਂ ਨੇ ਮਾਰਕ ਕੀਤੀ ਹੋਈ ਹੈ, ਜਿੱਦਣ ਆ ਗਈ ਉਹ ਆਪਣੇ ਆਪ ਦੱਸ ਦੇਣਗੇ ਜੀ ਕਿ ਉੱਥੇ ਕੀ ਕਾਰਵਾਈ ਹੋਈ ਹੈ। ਜੇ ਇਮਾਨਦਾਰ ਨੇ ਤਾਂ ਕੋਈ ਕੁਛ ਨਹੀਂ ਕਹੇਗਾ, ਜੇ ਬੇਈਮਾਨ ਨੇ ਤਾਂ ਕਾਰਵਾਈ ਹੋਏਗੀ।
ਇਹ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ, ਅੰਮ੍ਰਿਤਪਾਲ ਵੱਲੋਂ ਟਿੱਪਣੀ ਕੀਤੀ ਗਈ ਸੀ, ਅੱਜ ਈਸਾਈ ਭਾਈਚਾਰਾ ਸਾਰੀ ਸੜਕਾਂ ਤੇ ਆ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਵੀ ਦੇਖਿਆ ਜਲੰਧਰ ਦੇ ਵਿੱਚ ਵੱਡੇ ਲੈਵਲ ਤੇ ਪ੍ਰੋਟੈਸਟ ਚੱਲ ਰਿਹਾ ਔਰ ਈਸਾਈ ਭਾਈਚਾਰੇ ਨੂੰ ਟਾਰਗੇਟ ਕੀਤਾ ਜਾ ਰਿਹਾ। ਮੈਂ ਉਹੀ ਤਾਂ ਗੱਲ ਪਹਿਲਾਂ ਕਹਿ ਕੇ ਹਟਿਆ ਕਿ ਧਰਮਾਂ ਦੀ ਰਾਜਨੀਤੀ ਕਰਦੇ ਆ। ਪਤਾ ਬੀਜੇਪੀ ਨੂੰ ਕਿ ਇੱਥੇ ਧਰਮ ਦਾ ਪੱਤਾ ਸੁੱਟ ਦਿਓ, ਲੋਕਾਂ ਨੂੰ ਉਲਝਾ ਦਿਓ ਧਰਮਾਂ 'ਚ, ਲੋਕ ਆਪਣੇ ਮੁੱਦੇ ਭੁੱਲ ਜਾਣ ਤੇ ਲੋਕ ਧਰਮ ਵਾਲੇ ਪਾਸੇ ਲੱਗ ਜਾਣ। ਹੁਣ ਇਹ ਚਾਲਾਂ ਨਹੀਂ ਚੱਲਣੀਆਂ। ਪਹਿਲਾਂ ਇਹਨਾਂ ਨੇ ਕਾਲੀ ਮਾਤਾ ਮੰਦਿਰ ਪਟਿਆਲਾ ਦੇ ਵਿੱਚ ਇਹ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕੀਤੀ, ਪਰ ਲੋਕ ਸਮਝਦਾਰ ਨੇ ਜੀ, ਬਚਾਅ ਹੋ ਗਿਆ। ਪੰਜਾਬ ਦੇ ਵਿੱਚ ਲਾਂਬੂ ਲਾਉਣ ਦੀਆਂ ਕੋਸ਼ਿਸ਼ਾਂ ਮੌਕੇ ਦੀਆਂ ਜਿਹੜੀਆਂ ਪਿਛਲੀਆਂ ਸਰਕਾਰਾਂ ਜਿਹੜੀਆਂ ਅੱਜ ਕੁਰਸੀ ਲੈਸ ਨੇ, ਇਹਨਾਂ ਕੋਲੇ ਕੁਰਸੀ ਹੈ ਨਹੀਂ, ਉਹ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਪੰਜਾਬੀਓ, ਅਸੀਂ ਬੜਾ ਨੁਕਸਾਨ ਝੱਲਿਆ ਪਹਿਲਾਂ, 84 'ਚ ਵੀ ਝੱਲਿਆ ਅਸੀਂ, ਅੱਤਵਾਦ ਦੇ ਸਮੇਂ ਵੀ ਝੱਲਿਆ। ਬੜੇ ਲੋਕ ਸਾਡੇ ਭਰਾ ਉੱਜੜ ਕੇ ਯੂਪੀ ਚਲੇ ਗਏ, ਕੋਈ ਦਿੱਲੀ ਚਲੇ ਗਿਆ, ਕਿਤੇ ਚਲੇ ਗਿਆ, ਕਈ ਪਰਿਵਾਰ ਵਿਛੜ ਗਏ। ਅਸੀਂ ਉਹ ਦੁਬਾਰਾ ਜਿਹੜਾ ਉਹ ਅਸੀਂ ਨਹੀਂ ਦੇਖਣਾ ਚਾਹੁੰਦੇ। ਕੋਈ ਵੀ ਜਿਹੜਾ ਓਵਰ ਐਕਸਾਈਟਡ ਹੋ ਕੇ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਤੇ ਓਵਰ ਐਕਸਾਈਟਡ ਹੋ ਕੇ ਜਿਹੜਾ ਕੋਈ ਵੀ ਕੰਮ ਤੁਹਾਨੂੰ ਲੱਗ ਰਿਹਾ ਕਿ ਇਹ ਸਮਥਿੰਗ ਪਲਾਨਡ, ਉਹ ਤੋਂ ਸੁਚੇਤ ਰਹੋ ਤੁਸੀਂ, ਸੁਚੇਤ ਰਹੋ।
ਇਹ ਸਰਕਾਰ ਨੂੰ ਵੀ ਚਾਹੀਦਾ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਨਹੀਂ, ਬਿਲਕੁਲ ਸਾਡੇ ਮੁੱਖ ਮੰਤਰੀ ਸਾਹਿਬ ਬਹੁਤ ਸੁਚੇਤ ਹੋ ਕੇ ਸਾਰੀ ਚੀਜ਼ ਨੂੰ ਮੋਨੀਟਰਿੰਗ ਕਰ ਰਹੇ, ਜਿੱਥੇ ਲੋੜ ਪਈ ਸਰਕਾਰ ਕਾਰਵਾਈ ਕਰੇਗੀ।
ਜੋ ਇਹਨਾਂ ਪਿੱਛੇ ਤਾਕਤਾਂ ਨੇ, ਵਿਦੇਸ਼ੀ ਤਾਕਤਾਂ, ਤੁਸੀਂ ਕਿਵੇਂ ਦੇਖਦੇ ਹੋ ਚੀਜ਼ ਨੂੰ?
ਮੇਰੀ ਗੱਲ ਸੁਣੋ, ਵਿਦੇਸ਼ੀ ਤਾਕਤਾਂ ਜਿਹੜੇ ਬਾਹਰ ਬੈਠੇ ਕੁਛ ਕੋਈ ਕਰ ਰਹੇ ਆ, ABC ਜੋ ਵੀ ਕਰ ਰਹੇ ਆ, ਮੈਂ ਕੋਈ ਜ਼ਿਕਰ ਨਹੀਂ ਕਰਨਾ ਚਾਹੁੰਦਾ ਨਾ। ਉਹ ਕੌਣ ਲੋਕ ਨੇ ਜੀ? ਉਹ ਕੌਣ ਲੋਕ ਨੇ? ਉਹੀ ਲੋਕ ਨੇ ਜਿਹੜੇ ਪੰਜਾਬ ਦੇ ਹਾਲਾਤ ਖਰਾਬ ਕਰਨਾ ਚਾਹੁੰਦੇ ਆ। ਪਰ ਪੰਜਾਬ ਦੇ 2.75 ਕਰੋੜ ਲੋਕ ਵੱਡੇ ਆ, ਨਾ ਕਿ ਕੋਈ 2-4 ਬੰਦੇ ਵੱਡੇ ਆ। ਉਹ ਪੰਜਾਬ ਦੇ ਵਿੱਚ ਐਸਾ ਕੁਝ ਨਹੀਂ ਹੋਣ ਦਿੱਤਾ ਜਾਏਗਾ। ਲਾਅ ਐਂਡ ਆਰਡਰ ਔਰ ਕਾਨੂੰਨ ਦੀ ਵਿਵਸਥਾ ਅਗਰ ਖਰਾਬ ਹੁੰਦੀ ਆ ਤਾਂ ਜ਼ਿੰਮੇਵਾਰ ਜਿਹੜਾ ਵੀ ਵਿਅਕਤੀ ਹੋਇਆ ਤੇ ਸਖਤ ਤੋਂ ਸਖਤ ਕਾਰਵਾਈ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਕਰਨਗੇ।
ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਨਮ ਦਿਨ MLA ਸਾਹਿਬ ਨੇ ਨਾਭਾ ਦੀ ਨਵੀਂ ਅਨਾਜ ਮੰਡੀ ਵਿਖੇ ਆ ਕੇ ਮਨਾਇਆ। ਸਾਰੇ ਵਰਕਰਾਂ ਨੂੰ ਨਾਲ ਲੈ ਕੇ ਜ਼ਰੂਰਤਮੰਦ ਲੋਕਾਂ ਦੇ ਵਿੱਚ ਉਹਨਾਂ ਨੇ ਕੇਕ ਕੱਟਿਆ। ਸਾਨੂੰ ਬਹੁਤ ਹੀ ਵਧੀਆ ਲੱਗਿਆ ਵੀ ਜਿਹੜਾ ਇਹਨਾਂ ਦਾ ਜਨਮ ਇਸ ਤਰ੍ਹਾਂ ਢੰਗ ਨਾਲ ਮਨਾਇਆ ਗਿਆ। ਅਸੀਂ ਲੋਕ ਅੱਗੇ ਵੀ ਸਭ ਨੂੰ ਇਹੀ ਰਾਏ ਦਿੰਦੇ ਹਾਂ ਵੀ ਘਰਾਂ 'ਚ ਤਾਂ ਹਰੇਕ ਕੋਈ ਬੈਠ ਕੇ ਕੇਕ ਕੱਟਦਾ, ਵੀ ਜ਼ਰੂਰਤਮੰਦ ਲੋਕਾਂ 'ਚ ਆ ਕੇ ਕੇਕ ਕੱਟ।